ਸੰਤ ਬਾਬਾ ਪ੍ਰੀਤਮ ਦਾਸ ਜੀ ਮੈਮੋਰੀਅਲ ਚੈਰੀਟੇਬਲ ਹਸਪੀਟਲ ਪਿੰਡ ਰਾਏਪੁਰ ਰਸੂਲਪੁਰ ਵਿੱਚ ਖੜ੍ਹੇ ਹੈਗੇ ਹਾਂ। ਅੱਜ ਇਸ ਹਸਪੀਟਲ ਦੇ ਵਿੱਚ ਸਰਦਾਰ ਸ਼੍ਰੀ ਬਲਦੇਵ ਸਿੰਘ ਜੀ, ਜੋ ਕਿ ਹੈਲਥ ਸਿਸਟਮ ਦੇ ਵਿੱਚੋਂ ਰਿਟਾਇਰ ਹੋਏ ਨੇ ਐਜ਼ ਡਿਪਟੀ ਡਾਇਰੈਕਟਰ, ਉਹਨਾਂ ਨੇ ਇੱਥੇ ਅੱਜ ਬਤੌਰ ਡਾਇਰੈਕਟਰ ਜੁਆਇਨ ਕੀਤਾ ਹੈ। ਸੋ ਬਾਬਾ ਜੀ ਦੇ ਨਾਲ ਉਹਨਾਂ ਦੇ ਡਾਕਟਰ ਸਾਹਿਬ ਵੀ ਖੜ੍ਹੇ ਨੇ ਔਰ ਭੈਣ ਜੀ ਸੰਤੋਸ਼ ਜੀ ਵੀ ਖੜ੍ਹੇ ਨੇ। ਸੋ ਮੈਂ ਬਾਬਾ ਜੀ ਨੂੰ ਨਿਮਰ ਭੱਟੀ ਸਾਹਿਬ ਵੀ ਨਾਲ ਨੇ, ਕਿਉਂਕਿ ਭੱਟੀ ਸਾਹਿਬ ਸਾਰਾ ਹਸਪੀਟਲ ਜਿਹੜਾ ਹੈਗਾ ਉਹ ਦੇਖਦੇ ਨੇ। ਸੋ ਅੱਜ ਸਾਰੇ ਹੀ ਇਲਾਕੇ ਵਾਸਤੇ ਬੜੀ ਖੁਸ਼ੀ ਦਾ ਦਿਨ ਹੈਗਾ, ਕਿਉਂਕਿ ਇਸ ਹਸਪੀਟਲ ਨੂੰ ਚਲਾਉਣ ਵਾਸਤੇ ਇੱਕ ਬਹੁਤ ਹੀ ਕਾਬਲ ਔਰ ਜ਼ਿੰਮੇਵਾਰ, ਇੰਟੈਲੀਜੈਂਟ, ਇਮਾਨਦਾਰ ਅਫਸਰ ਜਿਹੜੇ ਹੈਗੇ ਆ ਉਹ ਮਿਲੇ ਨੇ। ਸੋ ਅਸੀਂ ਉਮੀਦ ਕਰਦੇ ਹਾਂ ਕਿ ਬਹੁਤ ਜਲਦ ਇਲਾਕੇ ਨੂੰ ਅਸੀਂ ਆਪਣੀਆਂ ਸੇਵਾਵਾਂ ਜਿਹੜੀਆਂ ਹੈਗੀਆਂ ਉਹ ਮੁਹੱਈਆ ਕਰਨ ਦੇ ਸਮਰੱਥ ਹੋ ਜਾਵਾਂਗੇ।
ਅੱਜ ਕੀ ਜੈ। ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਆਪ ਜੀ ਦੇਖ ਰਹੇ ਹੋ ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ ਹਸਪੀਟਲ ਪਿੰਡ ਰਾਏਪੁਰ ਰਸੂਲਪੁਰ ਵਿਖੇ, ਜੋ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਦੋ ਤੋਂ ਇਹ ਸ਼ੁਰੂ ਕੀਤਾ ਸੀ ਔਰ ਨੜਿਨਵੇਂ ਦੇ ਵਿੱਚ ਇਹਦੀ ਸ਼ੁਰੂਆਤ ਕੀਤੀ ਗਈ ਸੀ। ਤਿੰਨਾਂ ਸਾਲਾਂ ਦੇ ਵਿੱਚ ਇਹ ਇਹ ਤਿਆਰ ਹੋਇਆ ਸੀ ਬਣ ਕੇ, ਤੇ ਅੱਜ ਮਾਲਕ ਦੀ ਕਿਰਪਾ ਦੇ ਨਾਲ ਦੋ ਹਜ਼ਾਰ ਦੋ ਤੋਂ ਹੀ ਇੱਥੇ ਮੈਡੀਕਲ ਕੈਂਪ ਔਰ ਅੱਖਾਂ ਦੇ ਕੈਂਪ, ਡੈਂਟਲ ਕੈਂਪ ਵਗੈਰਾ ਸਾਰੇ ਲਗਾਏ ਜਾਂਦੇ ਆ। ਤੇ ਕਰੋਨਾ ਦੀ ਵਜ੍ਹਾ ਕਰਕੇ ਅਸੀਂ ਇਸ ਹਸਪੀਟਲ ਨੂੰ, ਕਿਉਂਕਿ ਉਸ ਵੇਲੇ ਪਰੇਸ਼ਾਨੀ ਸੀ ਸਾਰੇ ਵਿਸ਼ਵ ਦੇ ਵਿੱਚ, ਤੇ ਉਦੋਂ ਇਹ ਹਸਪੀਟਲ ਜਿਹੜਾ ਰੋਕਿਆ ਗਿਆ ਸੀ, ਹੋਲਡ ਕੀਤਾ ਗਿਆ। ਅੱਜ ਮਾਲਕ ਦੀ ਕਿਰਪਾ ਦੇ ਨਾਲ, ਮਾਲਕ ਨੇ ਕਿਰਪਾ ਕੀਤੀ ਹੈ, ਵਿੱਚ ਕਰਤਾ ਪੁਰਖ ਖਲੋਆ ਤਾਂ ਬਾਲ ਨਾ ਵਿੰਗਾ ਹੋਆ। ਅੱਜ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਦੁਬਾਰਾ ਮਾਲਕ ਦੀ ਕਿਰਪਾ ਹੋਈ ਆ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਅੱਜ ਸਤੰਬਰ ਦੀ ਉਨੱਤੀ ਤਰੀਕ ਤੋਂ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਕੇ ਅਸੀਂ ਅੱਜ ਡਾਕਟਰ ਬਲਦੇਵ ਜੀ ਨੂੰ ਇਸ ਸੇਵਾ ਵਿੱਚ ਬੇਨਤੀ ਕੀਤੀ ਸੀ। ਸੋ ਅੱਜ ਸਾਡੀ ਬੇਨਤੀ ਮਨਜ਼ੂਰ ਕਰਦੇ ਹੋਏ ਇਸ ਸੇਵਾ ਵਿੱਚ ਸ਼ਾਮਲ ਹੋਏ ਆ ਔਰ ਸ਼ੁਰੂਆਤ ਕਰ ਰਹੇ ਆ, ਤਾਂ ਅਸੀਂ ਇਹਨਾਂ ਦਾ ਬਹੁਤ ਬਹੁਤ ਕੋਟਨ ਕੋਟ ਧੰਨਵਾਦ ਕਰਦੇ ਹਾਂ। ਜਿੱਥੇ ਇਹਨਾਂ ਦਾ ਧੰਨਵਾਦ ਕਰਦੇ, ਉੱਥੇ ਸਾਰੀ ਟੀਮ ਦਾ, ਇਹਨਾਂ ਦੇ ਜਿੰਨੇ ਵੀ ਸਹਿਯੋਗੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਖਾਸ ਕਰਕੇ ਆਪਣੇ ਡਾਕਟਰ ਸੁਰਿੰਦਰ ਸਿੰਘ ਜੀ, ਜੋ ਡਾਇਰੈਕਟਰ ਸਾਹਿਬ ਆਪਣੇ ਸਕੂਲ ਦੇ ਵਿੱਚ ਸੇਵਾ ਨਿਭਾ ਰਹੇ ਆ, ਗੁਰੂ ਰਵਿਦਾਸ ਪਬਲਿਕ ਸਕੂਲ ਚੂਹੜਵਾਲੀ ਵਿਖੇ, ਜੋ ਦਿੱਲੀ ਤੋਂ ਮਾਨਤਾ ਪ੍ਰਾਪਤ ਹੈ, ਤੇ ਉੱਥੇ ਸੇਵਾ ਨਿਭਾ ਰਹੇ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਸਾਡੇ ਵੱਲੋਂ ਧਰਮਪਾਲ ਜੀ, ਜੋ ਆਪਣੇ ਗੌਤਮ ਗੈਸ ਏਜੰਸੀ ਦੇ ਮਾਲਕ ਆ ਆਦਮਪੁਰ ਤੋਂ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸਾਰੇ ਕਾਰਜ ਹੋਣ ਜਾ ਰਹੇ ਆ, ਤੇ ਅਸੀਂ ਬਹੁਤ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਗੁਰੂ ਪਾਤਸ਼ਾਹ ਕਿਰਪਾ ਕਰੇ, ਇਸ ਕਾਰਜ ਦੇ ਵਿੱਚ ਆਪ ਸ਼ਾਮਲ ਹੋ ਕੇ ਆਪਣੇ ਸੇਵਾਦਾਰਾਂ ਕੋਲੋਂ ਸੇਵਾ ਲਵੇ। ਤਾਂ ਗੁਰੂ ਪਾਤਸ਼ਾਹ ਨੇ ਜੋ ਸਾਨੂੰ ਹੁਕਮ ਦਿੱਤਾ, ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ। ਤਾਂ ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਆਪ ਹੀ ਵੈਦ ਬਣ ਕੇ ਆਪ ਹੀ ਜੋ ਜਿਸ ਤਰ੍ਹਾਂ ਦਾ ਵੀ ਰੋਗੀ ਕਾ ਪ੍ਰਭ ਖੰਡੋ ਰੋਗ, ਤੇ ਰੋਗੀ ਬਣ ਕੇ ਉਹਨਾਂ ਦਾ ਮਾਲਕ ਕਿਰਪਾ ਕਰਦਾ, ਉਹਨਾਂ ਨੂੰ ਤੰਦਰੁਸਤੀਆਂ ਦਿੰਦਾ ਹੈ। ਤੋ ਸਾਰਿਆਂ ਨੂੰ ਇਸ ਕਾਰਜ ਦਾ ਬਹੁਤ ਬਹੁਤ ਅੱਜ ਦੇ ਦਿਨ ਦੀ ਬਹੁਤ ਬਹੁਤ ਸਾਰੀਆਂ ਸੰਗਤਾਂ ਨੂੰ ਮੁਬਾਰਕ। ਦੇਸ਼ ਔਰ ਵਿਦੇਸ਼ 'ਚ ਸੰਗਤਾਂ ਬੈਠੀਆਂ ਦੇਖ ਰਹੀਆਂ, ਸਾਰਿਆਂ ਦੇ ਸਹਿਯੋਗ ਦੀ ਲੋੜ ਆ। ਆਪਾਂ ਸਾਰੇ ਰਲ ਮਿਲ ਕੇ ਜਿਸ ਕਾਰਜ ਲਈ ਇਹ ਸ਼ੁਰੂ ਕੀਤਾ ਸੀ, ਜਿਸ ਕਾਰਜ ਲਈ ਆਪਾਂ ਇਹ ਕੰਮ ਕੀਤਾ ਸੀ, ਉਹ ਅੱਜ ਮਾਲਕ ਦੀ ਕਿਰਪਾ ਦੇ ਨਾਲ ਦੁਬਾਰਾ ਸ਼ੁਰੂ ਹੋਣ ਜਾ ਰਿਹਾ। ਤੋ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹੋਏ, ਖਾਸ ਕਰਕੇ ਡਾਕਟਰ ਬਲਦੇਵ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ, ਜਿਨ੍ਹਾਂ ਸਾਡੀ ਬੇਨਤੀ ਨੂੰ ਮਨਜ਼ੂਰ ਕੀਤਾ। ਤਾਂ ਸਾਨੂੰ ਪੂਰੀ ਆਸ ਆ, ਕਿਉਂਕਿ ਇੱਟਾਂ ਦਾ ਨਾਮ ਹਸਪੀਟਲ ਨਹੀਂ ਹੁੰਦਾ, ਜਿੱਥੇ ਡਾਕਟਰ ਸਾਹਿਬ ਦੀ ਸੇਵਾ ਹੋਵੇ ਉਹੀ ਹਸਪੀਟਲ ਹੁੰਦਾ। ਡਾਕਟਰ ਸਾਹਿਬ ਸੇਵਾ ਨਿਭਾਉਣ ਇਹਨਾਂ ਕਾ ਇਹਨਾਂ ਬਿਲਡਿੰਗਾਂ ਦੇ ਵਿੱਚ ਤਾਂ ਫਿਰ ਇਹ ਹਸਪੀਟਲ ਬਣਦੇ ਆ। ਸੋ ਅੱਜ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦੇ, ਮੀਡੀਆ ਦਾ ਵੀ ਧੰਨਵਾਦ ਕਰਦੇ, ਬਾਬੇ ਜੌੜੀ ਔਰ ਏਕਤਾ ਟੀ ਵੀ ਦਾ, ਜਿਹੜੀ ਸਾਡੀ ਗੱਲ ਸੰਗਤਾਂ ਤੱਕ ਪਹੁੰਚਾ ਰਹੇ ਆ ਔਰ ਸੰਗਤਾਂ ਨੂੰ ਜਲਦੀ ਇਸ ਗੱਲ ਲਈ ਸੂਚਿਤ ਹੋ ਜਾਣਗੇ, ਕਿਉਂਕਿ ਇਹ ਕਾਰਜ ਜੋ ਹੈ ਜਲਦੀ ਤੋਂ ਜਲਦੀ ਆਪਾਂ ਸ਼ੁਰੂ ਕਰਨ ਜਾ, ਕਿਉਂਕਿ ਸਾਡੇ ਐਨ ਆਰ ਆਈ ਲੋਕ ਜੋ ਹੈ ਉਹ ਛੱਬੀ ਅਕਤੂਬਰ ਨੂੰ ਅੱਖਾਂ ਦਾ ਫ੍ਰੀ ਕੈਂਪ ਲਗਾਉਣ ਜਾ ਰਹੇ ਆ ਅਤੇ ਉਹਦੇ ਵਿੱਚ ਕਾਫੀ ਐਨ ਆਰ ਆਈ ਲੋਕ ਸ਼ਾਮਲ ਹੋਣ ਜਾ ਰਹੇ ਆ। ਤਾਂ ਅਸੀਂ ਇਹ ਬੇਨਤੀ ਕਰਦੇ ਸਾਰੀ ਸੰਗਤ ਨੂੰ ਕਿ ਜਿਨ੍ਹਾਂ ਨੂੰ ਜ਼ਰੂਰਤ ਆ ਅੱਖਾਂ ਕਰਕੇ, ਮੈਡੀਕਲ ਆਪਣੇ ਸਰੀਰ ਕਰਕੇ, ਉਹ ਆਪਣੇ ਮੈਡੀਕਲ ਵੀ ਕਰਾ ਲੈਣ ਪਹਿਲਾਂ ਪਹਿਲਾਂ ਔਰ ਅੱਖਾਂ ਵਗੈਰਾ ਵੀ ਚੈੱਕ ਕਰਾ ਲੈਣ, ਤਾਂ ਕਿ ਛੱਬੀ ਤਰੀਕ ਨੂੰ ਆਪਾਂ ਉਸੇ ਦਿਨ ਹੀ ਡਾਕਟਰ ਸਾਹਿਬਾਂ ਨੂੰ ਬੇਨਤੀ ਕਰਕੇ ਟਰੀਟਮੈਂਟ ਸ਼ੁਰੂ ਕਰ ਦੇਵਾਂਗੇ। ਤੋ ਇੱਕੋ ਹੀ ਦਿਨ ਜਿਹੜੇ ਸਿਲੈਕਟ ਕਰਾਂਗੇ ਆਪਾਂ, ਉਹ ਹੀ ਸਾਰੇ ਮਰੀਜ਼ ਆਪਾਂ ਪੂਰੇ ਉਹਨਾਂ ਦਾ ਟਰੀਟਮੈਂਟ ਕੀਤਾ ਜਾਊਗਾ। ਸੋ ਸਾਰੀਆਂ ਸੰਗਤਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਹੋਏ ਮੈਂ ਡਾਇਰੈਕਟਰ ਸਾਹਿਬ ਨੂੰ ਬੇਨਤੀ ਕਰਾਂਗਾ, ਡਾਕਟਰ ਸਾਹਿਬ ਦੇ ਇੱਥੇ ਬੈਠਣ ਬੈਠਣ ਨਾਲ ਇਹ ਸਾਰਾ ਕੁਛ ਮਹਾਰਾਜ ਦੀ ਕਿਰਪਾ ਦੇ ਨਾਲ ਹਰਾ ਭਰਾ ਹੋ ਜਾਣਾ। ਤਾਂ ਮੈਂ ਬੇਨਤੀ ਕਰਾਂ ਡਾਇਰੈਕਟਰ ਸਾਹਿਬ ਨੂੰ ਧੰਨਵਾਦ ਕਰਾਂ। ਡਾਕਟਰ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਅਸੀਂ ਡਾਕਟਰ ਬਲਦੇਵ ਜੀ, ਜਿਹੜੇ ਕਿ ਸਿਹਤ ਸੇਵਾਵਾਂ ਦੇ ਵਿੱਚੋਂ ਬਤੌਰ ਡਿਪਟੀ ਡਾਇਰੈਕਟਰ ਰਿਟਾਇਰ ਹੋਏ ਨੇ ਔਰ ਜਿਨ੍ਹਾਂ ਨੇ ਹੁਸ਼ਿਆਰਪੁਰ ਔਰ ਹੋਰ ਜ਼ਿਲ੍ਹਿਆਂ ਦੇ ਵਿੱਚ ਬਹੁਤ ਵਧੀਆ ਸੇਵਾਵਾਂ ਦਿੱਤੀਆਂ ਨੇ ਔਰ ਇਲਾਕੇ ਦੇ ਇੱਕ ਬਹੁਤ ਹੀ ਜਾਣੇ ਪਹਿਚਾਣੇ, ਮੈਂ ਕਹਾਂਗਾ ਕਿ ਮਸ਼ਹੂਰ ਡਾਕਟਰ ਸੀ ਔਰ ਜਿਨ੍ਹਾਂ ਨੇ ਇਸ ਕਹਿ ਲਓ ਕਿ ਯੂਨਿਟ ਦੇ ਨਾਲ ਜੁੜ ਕੇ ਸੇਵਾ ਕਰਨ ਦਾ ਸੁਭਾਗ ਜਿਨ੍ਹਾਂ ਨੂੰ ਪ੍ਰਾਪਤ ਹੋਇਆ ਹੈ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ, ਅਸੀਂ ਉਹਨਾਂ ਦੇ ਧੰਨਵਾਦੀ ਹੈਗੇ ਹਾਂ ਕਿ ਉਹਨਾਂ ਨੇ ਇਸ ਸੰਸਥਾ ਨੂੰ ਆਪਣੇ ਕਾਰਜ ਵਾਸਤੇ ਚੁਣਿਆ। ਅੱਜ ਡਾਕਟਰ ਸਾਹਿਬ ਆਪਣੀ ਕਰਮ ਭੂਮੀ ਦੇ ਵਿੱਚ ਆਪਣੀ ਚੇਅਰ ਦੇ ਉੱਤੇ ਬੈਠੇ ਨੇ। ਸੋ ਅਸੀਂ ਡਾਕਟਰ ਸਾਹਿਬ ਦੇ ਬਹੁਤ ਬਹੁਤ ਧੰਨਵਾਦੀ ਹੈਗੇ ਹਾਂ, ਕਿਉਂਕਿ ਜਿਸ ਇਲਾਕੇ ਦੇ ਵਿੱਚ ਇਹ ਹਸਪੀਟਲ ਬਾਬਾ ਜੀ ਨੇ ਖੋਲ੍ਹਿਆ ਸੀਗਾ, ਇਸ ਇਲਾਕੇ ਨੂੰ ਬਹੁਤ ਹੀ ਜ਼ਿਆਦਾ ਸੇਵਾਵਾਂ ਦੀ ਲੋੜ ਸੀਗੀ ਔਰ ਉਹ ਜਿਹੜਾ ਕਾਰਜ ਹੈਗਾ ਅੱਜ ਦੁਬਾਰਾ ਫਿਰ ਸ਼ੁਰੂ ਕੀਤਾ ਗਿਆ ਹੈ। ਸੋ ਇਲਾਕੇ ਦੀਆਂ ਸੰਗਤਾਂ ਨੂੰ ਵੀ ਸਨਿਮਰ ਬੇਨਤੀ ਹੈਗੀ ਆ ਕਿ ਆਓ ਅਸੀਂ ਇਹਨਾਂ ਦਾ ਵੱਧ ਤੋਂ ਵੱਧ ਫਾਇਦਾ ਲਈਏ, ਕਿਉਂਕਿ ਇਹ ਬਹੁਤ ਹੀ ਤਜਰਬੇਕਾਰ ਡਾਕਟਰ ਨੇ ਔਰ ਇਹਨਾਂ ਦੇ ਤਜਰਬੇ ਦਾ ਫਾਇਦਾ ਲੈ ਕੇ ਅਸੀਂ, ਮੈਂ ਕਹਾਂਗਾ ਕਿ ਜਿਹੜੇ ਬਹੁਤ ਮਹਿੰਗੇ ਇਲਾਜ ਅਸੀਂ ਦੂਜੇ ਹਸਪਤਾਲਾਂ ਵਿੱਚ ਜਾ ਕੇ ਕਰਾਉਂਦੇ ਹੈਗੇ ਆ, ਉਹ ਇੱਥੇ ਨਾ ਮਾਤਰ ਜਿਹੜੇ ਹੈਗੇ ਆ ਚਾਰਜਸ ਦੇ ਨਾਲ ਉਹ ਅਸੀਂ ਲੈ ਸਕਦੇ ਹੈਗੇ ਆ। ਸੋ ਅਸੀਂ ਇੱਕ ਵਾਰੀ ਫਿਰ ਡਾਕਟਰ ਸਾਹਿਬ ਦਾ ਦਿਲੋਂ ਸ਼ੁਕਰਗੁਜ਼ਾਰ ਹੈਗੇ ਹਾਂ ਕਿ ਉਹਨਾਂ ਨੇ ਇਸ ਯੂਨਿਟ ਨੂੰ ਆਪਣੀਆਂ ਸੇਵਾਵਾਂ ਦੇ ਵਾਸਤੇ ਚੁਣਿਆ। ਧੰਨਵਾਦ ਡਾਕਟਰ ਸਾਹਿਬ।
ਅੱਜ ਡਾਕਟਰ ਬਲਦੇਵ ਜੀ ਜੋ ਡਿਪਟੀ ਡਾਇਰੈਕਟਰ ਹੈਲਥ ਤੋਂ ਰਿਟਾਇਰ ਹੋ ਕੇ ਪਹਿਲੇ ਦਿਨ ਹਸਪੀਟਲ ਵਿੱਚ ਆਪਣੀ ਕੁਰਸੀ 'ਤੇ ਵਿਰਾਜਮਾਨ ਹੋਏ ਹਨ।
ਆਪ।
ਬਾਬਾ ਜੀ ਨੇ ਆਪਣੇ ਆਸ਼ੀਰਵਾਦ ਦੇ ਨਾਲ, ਕਰ ਕਮਲਾਂ ਦੇ ਨਾਲ ਉਹਨਾਂ ਨੂੰ ਚੇਅਰ 'ਤੇ ਵਿਰਾਜਮਾਨ ਕਰਾਇਆ ਹੈ ਔਰ ਆਸ ਕਰਦੇ ਹਾਂ ਕਿ ਡਾਕਟਰ ਬਲਦੇਵ ਜੀ ਇਸ ਹਸਪੀਟਲ ਨੂੰ ਜਿਸ ਤਰ੍ਹਾਂ ਅਸੀਂ ਦੋ ਹਜ਼ਾਰ ਦੋ 'ਚ ਤੋਂ ਦੋ ਹਜ਼ਾਰ ਅੱਠ ਨੌ ਤੱਕ ਦੇਖਿਆ, ਉਸੇ ਤਰ੍ਹਾਂ ਹੀ ਇਹ ਚ ਉੱਪਰ ਲੈ ਕੇ ਜਾਣਗੇ। ਔਰ ਇਹਨਾਂ ਨੇ ਸਾਨੂੰ ਬੜੀ ਵਧੀਆ ਇੱਕ ਬਾਬੇ ਨੇ ਗੱਲ ਕੀਤੀ, ਮੈਂ ਇੱਥੇ ਮੈਡੀਕਲ ਕਾਲਜ ਬਣਾਉਣਾ ਹੈ। ਇੱਕ ਸੋਚ ਹੈ, ਬਹੁਤ ਵੱਡੀ ਸੋਚ ਹੈ। ਬਾਬਾ ਜੀ ਦਾ ਪ ਸੋਚ ਸੀਗਾ ਅਸੀਂ ਮੈਡੀਕਲ ਕਾਲਜ ਬਣਾਉਣਾ, ਨਰਸਿੰਗ ਇੰਸਟੀਚਿਊਟ ਬਣਾਉਣਾ। ਅੱਜ ਮੈਨੂੰ ਲੱਗਦਾ ਉਹ ਸਾਡਾ ਸੁਪਨਾ ਬਾਬਾ ਜੀ ਦਾ ਪੂਰਾ ਹੋ ਜਾਏਗਾ, ਡਾਕਟਰ ਬਲਦੇਵ ਭਾਜੀ ਪੂਰਾ ਕਰਨਗੇ। ਤਾਂ ਅਸੀਂ ਡਾਕਟਰ ਬਲਦੇਵ ਜੀ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਔਰ ਆਸ ਕਰਦੇ ਹਾਂ ਕਿ ਆਪਣੇ ਤਨੋਂ ਮਨੋਂ ਧਨੋਂ ਇਸ ਹੋਸਪਿਟਲ ਨੂੰ ਆਪਣਾ ਹੋਸਪਿਟਲ ਸਮਝ ਕੇ, ਇੰਸਟੀਚਿਊਟ ਨੂੰ ਆਪਣਾ ਹੋਸਪਿਟਲ ਸਮਝ ਕੇ ਇਹ ਸੇਵਾ ਕਰਨਗੇ। ਔਰ ਬਾਬਾ ਜੀ ਦਾ ਆਸ਼ੀਰਵਾਦ, ਅਸੀਂ ਤੁਹਾਡੇ ਨਾਲ ਹਾਂ ਅਤੇ ਜਿੱਥੇ ਸਾਨੂੰ ਖੜ੍ਹੇ ਕਰੋਗੇ ਅਸੀਂ ਤੁਹਾਡੇ ਨਾਲ ਖੜ੍ਹੇ ਹੋ ਜਾਵਾਂਗੇ ਅਤੇ ਕਿਸੇ ਗੱਲੋਂ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ। ਕੋਈ ਤੁਹਾਨੂੰ ਮਸ਼ੀਨਰੀ ਚਾਹੀਦੀ ਹੈ, ਬਾਬਾ ਜੀ ਨੂੰ ਤਾਂ ਇਹਨਾਂ ਨੇ ਇੱਕ ਸਕਿੰਟ 'ਚ ਫੋਨ ਕਰਨਾ ਅਤੇ ਮਸ਼ੀਨਰੀ ਆ ਜਾਣੀ ਹੈ। ਮਤਲਬ ਜੇ ਸਾਨੂੰ ਲੈਬੋਰਟਰੀ ਸਟਾਰਟ ਕਰਨੀ ਹੈ, ਉਹਦੇ ਲਈ ਕੀ ਚਾਹੀਦਾ, ਸਟਾਫ ਤਾਂ ਅਸੀਂ ਆਪ ਲੈ ਕੇ ਆਉਣਾ, ਤੁਹਾਨੂੰ ਹੈਲਪਿੰਗ ਸਟਾਫ ਜਿਹੜਾ ਤੁਹਾਡੇ ਨਾਲ ਚਾਹੀਦਾ, ਉਹ ਵੀ ਤੁਸੀਂ ਆਪਣਾ ਸਟਾਫ ਨਾਲ ਲੈ ਲੈਣਾ। ਅਤੇ ਅਸੀਂ ਤੁਹਾਨੂੰ ਅੱਜ ਦੇ ਮੌਕੇ 'ਤੇ ਬਹੁਤ ਬਹੁਤ ਵਧਾਈ ਦਿੰਦੇ ਹਾਂ। ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ ਮੈਡੀਕਲ ਸੁਸਾਇਟੀ ਦੀ ਸਾਰੇ ਮੈਂਬਰਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦੇ ਹਾਂ, ਸਾਰੇ ਸਟਾਫ ਨੂੰ ਵਧਾਈ ਦਿੰਦੇ ਹਾਂ ਕਿ ਤੁਹਾਡੇ ਵਿੱਚ ਅੱਜ ਰੱਬ ਆਪ ਬਣ ਕੇ ਇੱਥੇ ਆਏ ਹਨ, ਕਿਉਂਕਿ ਰੱਬ ਦਾ ਦੂਜਾ ਨਾਂ, ਡਾਕਟਰ ਦਾ ਦੂਜਾ ਨਾਂ ਰੱਬ ਹੁੰਦਾ ਹੈ। ਤਾਂ ਅਸੀਂ ਇਹਨਾਂ ਨੂੰ ਪਰਮਾਤਮਾ ਹੀ ਸਮਝਾਂਗੇ ਕਿ ਇਹਨਾਂ ਨੇ ਦੁਨੀਆ ਨੂੰ ਜ਼ਿੰਦਗੀ ਦੇਣੀ ਹੈ। ਤਾਂ ਬਹੁਤ ਬਹੁਤ ਮੁਬਾਰਕਬਾਦ।
ਧੰਨ ਧੰਨ ਬਾਬਾ ਪ੍ਰੀਤਮ ਦਾਸ ਜੀ ਮਹਾਰਾਜ ਕੀ ਜੈ। ਅਸੀਂ ਇਸ ਵੇਲੇ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਪ੍ਰੀਤਮ ਦਾਸ ਜੀ ਮਹਾਰਾਜ ਹੋਸਪਿਟਲ ਦੇ ਵਿੱਚ ਖੜ੍ਹੇ ਹਾਂ ਅਤੇ ਅੱਜ ਇਸ ਕਾਫੀ ਲੰਬੇ ਸਮੇਂ ਤੋਂ ਬਾਅਦ, ਕਰੋਨਾ ਤੋਂ ਬਾਅਦ ਇਹ ਹੋਸਪਿਟਲ ਦੁਬਾਰਾ ਫਿਰ ਸ਼ੁਰੂ ਕਰਨ ਲੱਗੇ ਹਾਂ। ਅਤੇ ਜਿਵੇਂ ਅਸੀਂ ਡਾਕਟਰ ਆਪਣੇ ਸੁਰਿੰਦਰ ਜੀ, ਡਾਇਰੈਕਟਰ ਸ਼੍ਰੀ ਗੁਰਦਾਸ ਪਬਲਿਕ ਸਕੂਲ ਚੂੜਵਾਲੀ, ਇਹਨੂੰ ਬੇਨਤੀ ਕੀਤੀ ਸੀ ਡਾਕਟਰ ਸਾਹਿਬ ਵਾਸਤੇ, ਅਤੇ ਅੱਜ ਬੜੀ ਅਪਾਰ ਕਿਰਪਾ ਹੋਈ ਬਾਬਾ ਜੀ ਦੀ ਕਿ ਸਾਡੇ ਵਿੱਚ ਡਾਕਟਰ ਬਲਦੇਵ ਜੀ ਡਿਪਟੀ ਡਾਇਰੈਕਟਰ ਰਿਟਾਇਰ ਹੋ ਕੇ ਆਏ ਨੇ ਅਤੇ ਅਸੀਂ ਇਹਨਾਂ ਨੂੰ ਇੱਥੇ ਆਉਣ 'ਤੇ ਜੀ ਆਇਆਂ ਆਖਦੇ ਹਾਂ ਅਤੇ ਨਾਲ ਹੀ ਇੱਕ ਸ਼ੋਰਟੀ ਦਵਾਉਂਦੇ ਹਾਂ ਕਿ ਤੁਹਾਨੂੰ ਕਿਸੇ ਚੀਜ਼ ਦੀ ਵੀ ਕਿਸੇ ਚੀਜ਼ ਦੀ ਲੋੜ ਹੋਵੇ, ਕਿਉਂਕਿ ਜੋ ਅਸੀਂ ਹੋਸਪਿਟਲ ਸ਼ੁਰੂ ਜ਼ੀਰੋ ਤੋਂ ਸ਼ੁਰੂ ਕਰਨ ਲੱਗੇ ਹਾਂ, ਇਹਦੇ ਵਿੱਚ ਜੋ ਸਟਾਫ ਦੀ ਲੋੜ ਹੈ ਤੁਸੀਂ ਪੂਰੀ ਕਰਨੀ ਹੈ, ਤੁਸੀਂ ਲੈ ਕੇ ਆਉਣਾ ਹਰ ਇੱਕ ਚੀਜ਼ ਦੀ। ਸਾਡੇ ਕੋਲ ਮਸ਼ੀਨਰੀ ਬਹੁਤ ਪਈ ਆ, ਲੈਬ ਪੂਰੀ ਹੈ, ਆਪਰੇਸ਼ਨ ਥੀਏਟਰ ਪੂਰਾ ਹੈ, ਸਭ ਕੁਛ ਪੂਰਾ ਹੈ। ਫਿਰ ਵੀ ਜੇ ਕਿਸੇ ਚੀਜ਼ ਦੀ ਲੋੜ ਹੋਵੇ, ਅਸੀਂ ਹਰ ਵੇਲੇ ਤੁਹਾਡੇ ਲਈ ਤਿਆਰ ਹਾਂ। ਤੁਸੀਂ ਸਿਰਫ ਹੋਸਪਿਟਲ ਨੂੰ ਅੱਗੇ ਲੈ ਕੇ ਜਾਣਾ ਅਤੇ ਪੂਰੀ ਸੇਵਾ ਕਰਨੀ, ਜੋ ਸਟਾਫ ਦੀ ਲੋੜ ਹੋਵੇ ਤੁਸੀਂ ਪੂਰੀ ਕਰਨੀ ਹੈ। ਤੁਸੀਂ ਐਜ਼ ਸਮਝੋ ਵੀ ਐਡਮਿਨਿਸਟ੍ਰੇਟਰ ਹੀ ਕੰਮ ਕਰਨਾ ਹੈ ਪੂਰਾ ਅਤੇ ਤੁਸੀਂ ਇਸ ਹੋਸਪਿਟਲ ਨੂੰ ਸੰਭਾਲਣਾ ਹੈ। ਅਤੇ ਅਸੀਂ ਸਾਡੇ ਕੋਲ ਡੈਂਟਲ ਡਿਪਾਰਟਮੈਂਟ ਬਹੁਤ ਵਧੀਆ ਚੱਲ ਰਿਹਾ, ਆਈ ਡਿਪਾਰਟਮੈਂਟ ਬੁੱਧਵਾਰ ਚੱਲ ਰਿਹਾ ਅਤੇ ਬਾਬਾ ਜੀ ਨੇ ਜਿਸ ਤਰ੍ਹਾਂ ਬੇਨਤੀ ਕੀਤੀ ਹੈ, ਛੱਬੀ ਅਕਤੂਬਰ ਨੂੰ ਇੱਥੇ ਅੱਖਾਂ ਦਾ ਕੈਂਪ ਲੱਗੇਗਾ। ਛੱਬੀ ਅਕਤੂਬਰ ਨੂੰ ਜਿਹੜਾ ਕੈਂਪ ਹੈ, ਉਹ ਸਿਰਫ ਇੱਕ ਦਿਨ ਵਾਸਤੇ ਹੀ ਹੋਏਗਾ, ਛੱਬੀ ਤਰੀਕ ਵਾਸਤੇ ਹੀ, ਅਤੇ ਉਸ ਤੋਂ ਬਾਅਦ ਉਹਦੇ ਆਪਰੇਸ਼ਨ ਜਿਹੜੇ ਹੋਣਗੇ, ਉਹਨਾਂ ਪੇਸ਼ੈਂਟ ਦਾ ਹੀ ਕੀਤਾ ਜਾਏਗਾ ਜਿਹੜੇ ਪੇਸ਼ੈਂਟ ਸਿਲੈਕਟ ਹੋਣਗੇ। ਤਾਂ ਅਸੀਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੱਧ ਤੋਂ ਵੱਧ ਛੱਬੀ ਤਰੀਕ ਨੂੰ ਆ ਕੇ ਫਾਇਦਾ ਲਾਉਣ, ਅਤੇ ਡਾਕਟਰ ਸਾਹਿਬ ਵੀ ਆਏ ਗਏ ਨੇ ਔਰ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਆਪਾਂ ਡਾਕਟਰ ਸਾਹਿਬ ਦਾ ਪੂਰਾ ਪੂਰਾ ਬੈਨੀਫਿਟ ਲਈਏ। ਸ਼ਹਿਰਾਂ 'ਚ ਜਾ ਕੇ ਲੱਖਾਂ ਰੁਪਏ ਲੁਟਾਉਂਦੇ ਹਾਂ ਅਤੇ ਆਪਾਂ ਇਸ 'ਤੇ ਚੈਰੀਟੇਬਲ ਦੇ ਵਿੱਚ ਘੱਟ ਤੋਂ ਘੱਟ ਖਰਚੇ 'ਤੇ ਆਪਾਂ ਇਹ ਫਾਇਦਾ ਲਈਏ ਡਾਕਟਰ ਸਾਹਿਬ ਦਾ। ਅਤੇ ਅਸੀਂ ਡਾਕਟਰ ਸਾਹਿਬ ਨੂੰ ਜਿੱਥੇ ਜੀ ਆਇਆਂ ਆਖਦੇ ਹਾਂ, ਉੱਥੇ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਤੁਸੀਂ ਇਸ ਸਾਡਾ ਧੰਨਵਾਦ, ਸੁਲਿੰਦਰ ਜੀ ਦਾ, ਮੈਡਮ ਜੀ ਦਾ ਬਹੁਤ ਬਹੁਤ ਧੰਨਵਾਦ, ਬਾਬਾ ਜੀ ਦਾ ਧੰਨਵਾਦ। ਇਹਨਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।